ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਸੰਗਤਪੁਰਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਨਗ ਹੈਗੇ ਆ ਜੀ ਪੰਜ, ਤੇ ਪੰਜੇ ਦੇ ਪੰਜੇ ਗੱਭਣ ਆ ਤੇ ਪੰਜੇ ਦੇ ਪੰਜੇ ਗਰਮੀਆਂ ਦੇ ਤੋਹਫੇ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਮੇਰਾ ਅੰਗਰੇਜ਼ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਚੌਵੀ ਸੋਲਾਂ ਪੰਜ ਸਤਾਨਵੇਂ।
ਠੀਕ ਆ ਵੀਰੇ, ਅੱਜ ਪੰਜ ਨਗ ਆ ਜੀ।
ਹਾਂ ਵੀਰੇ, ਗਾਈਆਂ ਤਾਂ ਸੀਗੀਆਂ ਸੱਤ, ਦੋ ਦੇ ਦਿੱਤੀਆਂ ਇਹ ਤੋਂ ਪਹਿਲਾਂ।
ਠੀਕ ਆ, ਕਿੱਧਰੋਂ ਸ਼ੁਰੂ ਕਰਨਾ ਜੀ?
ਇਹ ਤੋਂ ਹੀ ਕਰ ਲਓ ਵੀਰੇ, ਪਹਿਲੇ ਨੰਬਰ ਤੋਂ।
ਠੀਕ ਆ, ਸੂਆ ਕਿੰਨਵਾਂ ਜੀ?
ਸੂਆ ਬਾਈ ਇਹ ਦੂਜਾ ਮੰਨ ਲਿਆ, ਅਗਲਾ ਤੀਜਾ ਮੰਨ ਲਿਆ, ਆਪਣਾ ਲਿਆ ਹੁੰਦਾ ਮਾਲ ਹਨਾ।
ਆਪਣਾ ਲਿਆਂਦਾ ਵਾ, ਪਰ ਹੈ ਗਰਮੀਆਂ ਦਾ ਤੋਹਫਾ ਜੀ।
ਹਾਂ ਬਾਈ, ਸਾਹਣ ਵਰਗੀ ਪਲੀ ਆ, ਕਹਿਣ ਪੂਰੇ ਸੇਵਾ ਵਾਲੇ ਘਰੋਂ ਵਹਿੜ ਆਈ ਆ।
ਕਿੰਨੇ ਦਿਨ ਕੱਢਦੀ ਹੈ?
ਇਹਦੇ ਵੀਰੇ ਨੌਂ ਤਰੀਕ ਨੂੰ ਦਿਨ ਪੂਰੇ ਦੱਸਿਆ ਲਿਖਤ ਦੇ ਹਿਸਾਬ ਨਾਲ, ਕਾਪੀ ਵੇਖ ਕੇ।
ਠੀਕ ਆ, ਨੌਂ ਤਰੀਕ ਨੂੰ।
ਹੂੰ
ਚਲੋ ਇੱਕ ਦੋ ਦਿਨ ਵੱਧ ਘੱਟ ਹੋ ਸਕਦੇ, ਉਹ ਵੱਖਰੀ ਗੱਲ ਹੈ ਜੀ। ਕਿੰਨਾ ਪਿਆ ਜੂ ਕਰਮ ਵਾਲੀ?
ਇਹ ਮਾਲਕਾਂ ਨੇ ਦੱਸਿਆ ਇਹ ਦੂਜੇ ਸੂਏ ਅਠਾਰਾਂ ਲੀਟਰ ਚ ਹੋਇਆ, ਹੁਣ ਤੀਜਾ ਸੂਆ ਹੀ ਸੂੰਦੀ ਆ ਵਹਿੜ ਇਹ।
ਠੀਕ ਹੈ ਜੀ। ਦੁੱਧ ਤਾਂ ਵੀਰੇ ਜਿਹੜੇ ਹਿਸਾਬ ਨਾਲ ਝੋਲੀ ਆ, ਵਜਨ ਆ, ਉਹ ਹਿਸਾਬ ਨਾਲ ਖੁੱਲਾ ਹੀ ਪਿਆਊ,
ਬਾਕੀ ਵੀਰੇ ਐ ਐ ਨਹੀਂ ਗੱਲ ਹੈਗੀ ਵੀ ਕ੍ਰੋਸ, ਕਈ ਵੀਰ ਕਹਿੰਦੇ ਗਰਮੀ ਦਾ ਐ ਉੱਥੇ ਬਹਿ ਕੇ ਬੰਦੀ ਚਵਾਸ ਕਰ ਲਈ ਨੂੰ, ਐ ਨਹੀਂ, ਬਾਹਲੀ ਠੰਡੀ ਆ ਵੀਰੇ ਯਾਰ।
ਜਿਵੇਂ ਮਰਜ਼ੀ ਬੈਠਾ ਰਵੇ ਕੋਈ।
ਠੀਕ ਹੈ ਸਾਹਿਬ, ਉਹਦਾ ਕੋਈ ਅੰਤ ਹੀ ਨਹੀਂ ਗਰਮ ਵਾਲੀ ਦਾ।
ਠੀਕ ਹੈ ਵੀਰੇ,
ਚੱਲ ਪੁੱਤ।
ਠੀਕ ਹੈ ਜੀ, ਚੰਗੀ ਆ। ਬਾਕੀ ਵੀਰੇ ਤੁਹਾਨੂੰ ਵੀ ਪਤਾ ਸੀਜ਼ਨ ਗਰਮੀ ਦਾ, ਤੇ ਗਰਮੀ ਗਰਮੀ ਮੱਝਾਂ ਵਰਗਾ ਦੁੱਧ ਪਿਆਊਗੀ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਹੋੜ ਸ਼ਾਂਕ ਤਾਂ ਭੂਰਾ ਵੀ ਨਹੀਂ ਹਨਾ ਵੀਰੇ। ਚੰਗੀ ਆ, ਚਾਰ ਚਾਰ ਥਣਾ, ਸੋਹਣਾ ਮੋਟਾ ਥਣਾ, ਕੱਲੀ ਕੱਚੀ ਕੱਚੀ ਆ ਵੀਰੇ।
ਬਾਕੀ
ਅੱਜ ਮਿਲਣੀ ਵੀ ਭਾਅ ਚ ਆ, ਬਾਈ ਨੇ ਰੱਸਾ ਛੱਡਤਾਗਾ, ਤੇ ਜੇ ਕੋਈ
ਬਾਕੀ ਵੀਰੇ ਇੰਨੀ ਠੰਡੀ ਆ ਨਾ ਕਰਮ ਵਾਲੀਆਂ, ਐ ਫੇਰੀ ਚੱਲੀਆਂ ਥਾਂ ਨੇ ਵੀ ਲੱਤ ਹਿਲਾ ਜੂਗੀ, ਕੋਈ ਸਾਈਡ ਪਾਸਾ ਨਾ ਹੋਊਗਾ, ਕੋਈ ਸਫਾਈ ਲੇਵੇ ਦੀ ਪੂਰੀ ਆ।
ਜੇ ਕੋਈ ਉਹ ਜੀ ਹੁੰਦੀ ਤਾਂ ਹੁਣ ਨੂੰ ਮੱਥੇ 'ਚ ਮਾਰਿਆ ਹੋਣਾ ਸੀ।
ਆਹ ਸਾਰੇ ਵਾਲ ਕੱਢ ਕੇ ਲੈ, ਜਿਹਦੇ ਕਰਮ ਵਾਲੀ ਦਾ ਟਾਈਮ ਆ ਗਿਆ ਨਾ, ਪੰਡ ਲਾ ਕੇ ਸੂਗੀ ਲੇਵੇ ਦੀ, ਐ ਨਹੀਂ ਸੂਗੀ।
ਲਓ ਜੀ, ਕਰੋ ਚੈੱਕ। ਇਹਦਾ ਢਿੱਲ ਹੀ ਬਹੁਤ ਪਈ ਆ, ਦਸਾਂ ਦਿਨਾਂ ਨੂੰ ਤਾਂ ਤੁਰਿਆ ਨਹੀਂ ਜਾਣਾ ਜਿਹੜੇ ਹਿਸਾਬ ਨਾਲ ਢਿੱਲ ਪਈ ਆ ਵੀਰੇ।
ਹੂੰ
ਦੁੱਧ ਵਾਲੇ ਲਿਆ ਦੂ ਨਜ਼ਾਰੇ, ਗਰਮੀ ਗਰਮੀ ਪਿਆਊ ਮੱਝਾਂ ਵਰਗਾ।
ਬਾਈ ਗੱਲ ਸੁਣਨ, ਮੈਂ ਮਾੜੀ ਤੋਂ ਮਾੜੀ ਵੀ ਲੱਖ ਸਵਾ ਲੱਖ ਤੋਂ ਘੱਟ ਮਿਲਦੀ ਹੈ।
ਲੱਖ ਤੋਂ ਥੱਲੇ ਤਾਂ ਹੁੰਦੀ ਨਹੀਂ ਬਾਈ।
ਠੀਕ ਆ ਨਾ, ਇਹਨੇ ਦੁੱਧ ਮੈਂ ਵਰਗਾ ਹੀ ਪਿਆ ਤੇ ਰੰਗ ਭਾਗੀ ਲਾ ਦੂ ਗਰਮੀ ਗਰਮੀ।
ਹੂੰ, ਜਿਹੜੇ ਲੈਣੇ ਆ ਰੁਪਈਏ ਉਹੀ ਦੱਸਿਓ ਜੀ, ਜਾਇਜ਼ ਜੇ।
ਵੀਰੇ ਮੁੱਲ ਕਰਾਉਣ ਦਾ ਆਪਾਂ ਪੈਂਹਠ ਕਰ ਦਿੰਦਾ,
ਹੂੰ,
ਇਕਾਹਠ ਹਜ਼ਾਰ ਦੀ ਵੈੜ ਦਊਂਗਾ,
ਹੋ ਜੂ ਮਾਨਤਾ ਮਾੜਾ ਮੋਟਾ।
ਬਸ ਛੋਟ ਛੱਪਾ ਹੋਊਗਾ,
ਇਹ ਕੱਚੀ ਕੱਚੀ ਆ, ਕੱਲ ਨੂੰ ਸੁੰਦੀ ਆ, ਤਿਆਰ ਹੁੰਦੀ ਆ, ਫਿਰ ਵੱਖਰੀ ਗੱਲ ਆ।
ਕੱਚੀ ਦਾ ਮੁੱਲ ਹੀ ਹੈ ਵੀਰੇ ਇਹ। ਹਾਂਜੀ,
ਦੋ ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਇਹਦਾ ਵੀਰੇ ਰੀਜਨਲ ਦੂਜਾ ਸੂਆ ਸੂੰਦੀ ਆ ਆਹ ਵੈੜ, ਇਹਦੇ ਦੰਦਾਂ 'ਚ ਕੰਨਾਂ ਵਾਲੇ ਖੜੇ ਆ।
ਠੀਕ ਠੀਕ ਹੈ ਵੀਰੇ।
ਹੂੰ ਪਹਿਲ ਇੱਕ ਸੂਆ ਸੂਈ ਆ, ਇਹਦੇ ਵੀਰੇ ਸੱਤ ਦਿਨ ਬਾਕੀ ਦੱਸਿਆ, ਮੰਨ ਕੇ ਚੱਲ ਦਸ ਦਿਨ ਵੈੜੇ ਵੀ ਲੈਂਦੀ ਆ।
ਸਮਾਂ ਕਿੰਨਾ ਲੈਂਦੀ ਹੈ ਜੀ ਡੇਟ ਮੁਤਾਬਕ? ਦਸ ਦਿਨ ਮੰਨ ਕੇ ਆ।
ਹਾਂ, ਠੰਡੀ ਗਰਮ ਵਾਲੀ ਇਹ ਵੀ ਇੰਨੀ ਐ ਬਹਿ ਜਾ ਪਾਉਂਦੀ ਆ, ਠਾਂ ਨਹੀਂ ਵੀ ਪੈਰ ਹਿਲਾ ਜੂ।
ਠੀਕ ਆ। ਥਣਾਂ ਦੀ ਭਾਰ ਪਿੱਛੇ ਦੀ?
ਯਾਰ ਗਾਰੰਟੀ ਸਾਰੇ ਆਪਣੇ ਕੋਲ ਪੰਜ ਗਾਂ ਵੈਟ, ਪੰਜਾਂ ਦੀ ਗਾਰੰਟੀ ਉਹ ਭਰਦੀ ਆਪਣੀ।
ਠੀਕ ਹੈ ਜੀ।
ਮੇਨ ਗੱਲ ਥਣਾਂ ਦੀ ਹੁੰਦੀ ਆ, ਦੁੱਧ ਵੀਰੇ ਤੁਹਾਨੂੰ ਪਤਾ ਵੀ ਗਰਮੀ ਆ, ਮਾੜਾ ਮੋਟਾ ਉੱਨੀ ਇੱਕੀ ਹੋ ਜਾਂਦਾ।
ਲਾਣਾ ਦੇ ਤਾਂ ਪਤਾ ਹੀ ਨਹੀਂ ਲੱਗਦਾ। ਓਕੇ ਥਾਂ ਨੂੰ।
ਬਾਕੀ ਚਮਕ ਦਮਕ ਵਾਲੀ ਆ, ਕੋਈ ਐ ਨੀ ਵੀਰੇ ਲਿੱਸੀ ਫਿੱਕੀ ਨੀ ਗੀ, ਚੰਗੀ ਆ। ਦਿਨ ਦਸ ਵੀ ਲਿਜਾ ਸਕਦੀ ਆ, ਅੱਠ ਵੀ ਲਿਜਾ ਸਕਦੀ ਆ ਤੇ ਛੇ ਵੀ ਲਿਜਾ ਸਕਦੀ ਆ। ਤਿਆਰੀ ਅੱਜ ਵੀ ਸੋਹਣੀ ਕੀਤੀ ਆ। ਓਰੀਜਨਲ ਦੂਜਾ ਸੂਆ, ਕੰਨੀਆਂ ਵਾਲੇ ਦੰਦ ਖੜੇ ਆ ਜੀ।
ਸਫਾਈ ਬਹੁਤ ਆ ਵੱਛੀ ਦੀ, ਐ ਨਹੀਂ ਹੈਗਾ ਵੀ ਐਂ ਭਾਰੀ ਪੁੱਠੇ ਪਾਸੇ ਹੀ ਬਹਿ ਜਾ ਯਾਰ, ਇੰਨਾ ਜਾਨਵਰ ਠੰਡਾ ਮਿਲਣਾ ਨਹੀਂਗਾ।
ਬਾਕੀ ਠੰਡੀ ਸੀ। ਠੀਕ ਹੈ ਵੀਰੇ, ਸਹੀ ਗੱਲ ਆ ਜੀ। ਬਾਕੀ ਥਣ ਤੁਹਾਨੂੰ ਇੱਧਰਲੇ ਪਾਸੇ ਤੋਂ ਵੀ ਚੈੱਕ ਕਰਾ ਦਿੰਨੇ ਆ। ਕੱਲਾ ਕੱਲਾ ਨਿਖੜਮਾ ਲੱਗਿਆ ਵਾ, ਹੱਥੀ ਚਵਾਈ ਵਾਲਾ ਥਣ ਲੈ ਚੱਲੀ ਵੀਰੇ। ਚੰਗੀ ਆ ਵੀਰੇ ਬੱਚੀ, ਕੱਲੀ ਕੱਚੀ ਕੱਚੀ ਅੱਜ ਮਿਲ ਗਈ, ਭਾਅ ਚ ਜਾਣੀ ਆ ਜਿੱਦੇ ਕਰਮ ਵਾਲੀ ਤਿਆਰ ਹੋਊਗੀ। ਤੁਹਾਨੂੰ ਵੀ ਪਤਾ ਵੀਰੇ ਕਿੰਨੇ ਰੁਪਈਆਂ ਦੀ ਆ।
ਬੱਚੀ ਦਾ ਜਦੋਂ ਬੱਚਾ ਰੱਖਤਾ ਪੈਣ ਦੀ ਸੱਤਰ ਹਜ਼ਾਰ ਦੀ ਬੱਚੀ।
ਸਹੀ ਗੱਲ ਹੈ ਜੀ। ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ
ਮੁੱਲ ਵੀਰੇ ਦਾ ਪੈਂਹਠ ਆ,
ਹੋ ਜੂ ਮਾਨਤਾ ਨਾ?
ਇਹ ਦਵਾਂਗੇ ਲਾਸਟ ਬਾਹਠ ਹਜ਼ਾਰ ਦੀ ਵੱਛੀ।
ਯੈਸ ਨੋ।
ਹਾਂ, ਵੈਸੇ ਨੂੰ ਬਾਹਠ ਦੀ ਹੋਊਗੀ
ਠੀਕ, ਮੁੱਲ ਪੈਂਹਠ ਹਜ਼ਾਰ ਰੁਪਿਆ, ਯੈਸ ਨੋ ਬਾਹਠ ਹਜ਼ਾਰ ਦੀ। ਜੇ ਕੋਈ ਜੋੜਾ ਲੈ ਜੂ ਤਾਂ ਚਲੋ ਮਾਨਤਾਨ ਪੂਰਾ ਜ਼ਿਆਦਾ ਹੋ ਜੂਗਾ। ਹੈ ਗਰਮੀਆਂ ਦੇ ਤੋਹਫੇ ਹੀ ਆ ਜੀ।
ਬਾਈ ਯਾਰ, ਤੈਨੂੰ ਪਤਾ ਵੀ ਹੁਣ ਬਰੀਡ ਵਾਲਾ ਜਾਨਵਰ ਨਹੀਂ ਚੱਲਣਾ ਗਰਮੀ, ਤੈਨੂੰ ਪਤਾ।
ਨਹੀਂ ਸਮਝਦੇ ਵੀਰੇ। ਤੇ ਅੱਗੇ ਆ ਗਿਆ ਤਿੰਨ ਨੰਬਰ ਨਗ, ਇਹਦਾ ਸੂ।
ਇਹ ਵੀਰੇ ਤੀ- ਤੀਜਾ ਸੂਆ ਸੂੰਦੀ ਆ ਇਹ, ਤੇ ਮੰਨ ਕੇ ਚੱਲ ਇਹਦੇ ਵੀ ਪਏ ਸੱਤ ਕੁ ਦਿਨ ਵੱਛੀ ਦੀ।
ਠੀਕ ਹੈ ਜੀ। ਜਿਹੜੇ ਖੁੱਲੇ ਹਫ਼ਤੇ ਦੇ ਅੰਦਰ ਬਾਹਰ ਸਾਰਿਆਂ ਦੇ ਪਏ ਆ, ਹਫ਼ਤਾ ਦਸ ਦਿਨ ਲੈਂਦੀਆਂ ਆਈਆਂ।
ਮੰਨ ਕੇ ਚੱਲ ਸਾਰੀਆਂ ਯਾਰ ਹਫ਼ਤਾ ਦਸ ਦਿਨ ਲੈਂਦੀਆਂ। ਬਾਕੀ ਠੰਡੀਆਂ ਸੀਲ ਗਰਮ ਵਾਲੀਆਂ ਇੰਨੀਆਂ ਸਾਰੀਆਂ ਦੇ ਭਾਂਦੀ ਐਂ ਬੈਠੀ ਆਈ ਹੇਠਾਂ, ਜਿਹੜੀ ਤੇ ਮਰਜ਼ੀ ਹੇਠਾਂ ਬਾਈ ਚੱਲੀ।
ਹੂੰ, ਅੱਛਾ, ਆਏ ਨੀ ਬਈ ਲੱਤ ਮਾਰਦੇ।
ਲੱਤ ਹਿਲਾਉਣ ਵਾਲੀ ਆਪਾਂ ਘਰੇ ਨਹੀਂ ਵਾੜਨੀ। ਆ ਜਾ ਪਤਾ।
ਠੀਕ ਆ ਜੀ, ਆਪਾਂ ਲੈਂਦੇ ਨੀ ਕਈ, ਕਿਉਂਕਿ ਜੇ ਚਾਰ ਦਿਨ ਆਪ ਚੋਣੀ ਪੈ ਜੇ ਫਿਰ ਤਾਂ ਬੰਦਾ ਬੰਨਦਾ ਹੀ ਹੰਮ ਜੂ ਉਹਨਾਂ ਨੂੰ।
ਨਹੀਂ ਨਹੀਂ ਵੀਰੇ, ਆਪਾਂ ਗੈਰ ਮੰਡੀ ਜਾਣਾ ਹੁੰਦਾ, ਘਰੇ ਘਰੋਂ ਘਰੋਂ ਮਾਲ ਲੋਕਲ ਖਰੀਦਿਆ ਵਾ, ਘਰੋਂ ਹੀ ਵੇਚਣਾ।
ਸਹੀ ਗੱਲ, ਸਹੀ ਗੱਲ ਹੈ ਜੀ। ਸੋਹਣਾ ਥਣਾ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ ਲੱਗਿਆ ਵਾ। ਕਿੰਨਾ ਪਿਆ ਜੂ ਬਈ ਕਰਮ ਵਾਲੇ?
ਇਹਨੇ ਤਾਂ ਵੀਰੇ ਤੈਨੂੰ ਦੱਸਦਾ, ਦੁੱਧ ਵਾਲਾ ਤਾਂ ਝੂਠ ਹੀ ਆ ਕੰਮ ਇਹਦਾ। ਇਹਨੇ ਬਾਈ ਤੇਈ ਲੀਟਰ ਚਵਾਇਆ ਦੂਜੇ ਸੂਏ, ਬਾਹਲੀ ਸੇਵਾ ਵਾਲੇ ਘਰੋਂ ਆਈ, ਬਾਕੀ ਆਈ ਵੀ ਲੋਕਲ ਤਸੱਲੀ ਵਾਲੇ ਘਰੋਂ ਆਈ ਆ।
ਅੱਛਾ ਅੱਛਾ, ਠੀਕ ਆ,
ਇੰਨੀ ਠੰਡੀ ਆ, ਬਸ ਐਂ ਬਹਿ ਗਈ ਯਾਰ, ਜਿਵੇਂ ਮਰਜ਼ੀ।
ਜਿਵੇਂ ਕੋਈ ਮਰਜ਼ੀ ਬਹਿ ਜੇ।
ਐ ਨੀ ਵੀ ਚੱਲ ਪੁੱਤ ਪੈਰਾਂ ਨੂੰ ਕਰ ਸੈ ਪਿੱਛੋਂ ਵਿਖਾ ਦੇ ਵੀਰੇ ਲੇਵਾ, ਐ ਨੀ ਕੋਈ ਸਾਈਡ ਸੂਟ ਨਾ ਕੋਈ ਭੈਣ ਭਰਾ ਕੇ ਦੋ ਵੈੜ ਨੂੰ ਐ ਪਿਆ ਕੋਈ ਤਾਂ ਪੀੜੀ ਤੇ ਪਾਵੇਂ ਵਾਂਗੂ।
ਲਓ ਜੀ, ਠੀਕ ਆ, ਠੀਕ ਆ ਵੀਰੇ।
ਕੱਲਾ ਕੱਲਾ ਥਣ ਪਿਆ ਕਰਮ ਵਾਲੀ ਦਾ। ਲੈ ਗੁਲਾਬੀ ਥਾਣਾ, ਪੂਰਾ ਮੁੱਠੀ ਵਾਲਾ ਥਾਣਾ।
ਲਓ ਜੀ, ਬਾਕੀ ਨਾੜਾਂ ਚੈੱਕ ਕਰ ਲਓ ਹਵਾਨੇ ਤੇ, ਐਨ ਵੇਂਜ ਨਾਲ ਭਰਿਆ ਪਿਆ। ਦਸ ਦਿਨ ਬਹੁਤ ਹੁੰਦੇ ਆ ਤਿਆਰੀ ਕਰਨ ਵਾਸਤੇ। ਜੇ ਜਮਾ ਤਿਆਰ ਦੀ ਵੀਡੀਓ ਪਾਉਂਦੇ ਤਾਂ ਐਨ ਧੰਨ ਧੰਨ ਕਰਾਈ ਪਈ ਹੋਣੀ ਸੀ।
ਵੀਰੇ ਗੱਲ ਸੁਣ ਲਾ, ਆਪਾਂ ਤਾਂ ਹੁਣ ਆਪਾਂ ਨੂੰ ਤਾਂ ਐ ਹੁੰਦਾ ਵੀ ਚੱਲ ਦਿਹਾੜੀ ਬਣੇ ਤੇ ਮਾਲ ਗਾਂਹ ਲਿਆਉਣ ਵਾਲੇ ਬਣ ਗਏ ਹਨਾ।
ਸਹੀ ਗੱਲ ਹੈ ਜੀ।
ਵਹਿੜਾਂ ਚਾਰ ਚਾਰ ਦਿਨ ਸਾਰੀਆਂ ਹੀ ਰੋਕਣ ਵਾਲੀਆਂ, ਪੰਜ ਪੰਜ ਦਿਨ
ਰੋਕਣ ਵਾਲੀਆਂ ਚਾਰ ਚਾਰ ਦਿਨ ਜੀ, ਚਾਰਾਂ ਚਾਰਾਂ ਦਿਨਾਂ ਨੂੰ ਐਨ ਫੁੱਲ ਭਰ ਜਾਣਾ ਕਰਮ ਵਾਲੀ ਨੇ।
ਬਾਈ। ਜਿਹਨੇ ਲੈ ਲਈਆਂ ਅੱਜ ਪੰਜ ਪੰਜ ਦਸ ਦਸ ਦਾ ਫਾਇਦਾ ਹੋਣਾ ਭੈਣ ਭਰਾ ਦਾ।
ਇਹ ਤਾਂ ਗੱਲ ਹੈਗੀ ਹੈ ਜੀ, ਫਾਇਦਾ ਹੋ ਜਾਣਾ।
ਜਿਹੜਾ ਭੈਣ ਭਰਾ ਲਊਗਾ ਨਾ ਅੱਜ ਪੰਜ ਪੰਜ ਦਸ ਦਸ ਵਹਿੜ ਰਲੀ ਮਿਲਣੀ ਆ।
ਪਰ ਵੀਰੇ ਅਗਲਾ ਸਾਂਭੂਗਾ, ਸਾਂਭਣ ਦਾ ਤਾਂ ਫਿਰ ਮੁੱਲ ਲੈਣਾ ਹੀ ਆ ਅਗਲੇ।
ਬਾਕੀ ਵੀਰ ਗੱਲ ਇਉਂ ਆ, ਕਈ ਵੀਰ ਕਹਿੰਦੇ ਸੂਈ ਸਵਾਈ ਲੈਣੀ ਆ, ਕਈ ਵਾਰ ਪਸ਼ੂ ਦੀ ਜੇਰ ਨਹੀਂ ਪਈ ਹੁੰਦੀ, ਉਵੇਂ ਹੀ ਲਿਆਉਂਦੇ ਆ, ਪੰਜ ਦਸ ਹਜ਼ਾਰ ਉੱਤੇ ਲਾ ਕੇ ਬਹਿੰਦੇ ਆ।
ਹੂੰ ਹੂੰ ਹੂੰ
ਜਿਹੜਾ ਜਾਨਵਰ ਗੱਭਣ ਲਵਾਂਗੇ ਆਪਾਂ, ਆਪਦੇ ਅੱਖਾਂ ਸਾਹਮਣੇ ਜੇਰ ਤਾਂ ਪਊਗੀ ਗਾਂ ਦੇ।
ਇਹ ਤਾਂ ਗੱਲ, ਦਵਾਈ ਦੱਪਾ ਦਿੱਤਾ ਜਾਂਦਾ,
ਹਾਂ, ਦਵਾਈ ਦਾ ਪਾ ਦਿੱਤਾ ਜਾਂਦਾ, ਜੇ ਚਾਰ ਦਿਨ ਪਸ਼ੂ ਸੂੰਦਾ ਨਹੀਂ, ਕੋਈ ਘਿਓ ਘਿਓ ਦਿੱਤਾ ਜਾਂਦਾ, ਟ੍ਰਾਂਜੈਕਸ਼ਨ ਵਗੈਰਾ ਖੁਰਾਕ ਪੈ ਜਾਂਦੀ ਜਾਨਵਰ ਨੂੰ।
ਖੁਰਾਕ ਪੈ ਜਾਂਦੀ।
ਹਾਂ,
ਬਾਕੀ ਆਏ ਆ ਬਈ ਹੁਣ ਦਸ ਦਿਨ ਕੱਚੀ ਆ, ਅਗਲੇ ਦੇ ਘਰੇ ਜਾ ਕੇ ਇਹਨੇ ਜੀ ਲਾ ਲੈਣਾ,
ਬਾਕੀ ਵੀਰੇ ਕਈ ਵੀਰ ਨਾ ਡਰ- ਸੂਣ ਤੋਂ ਡਰਦੇ ਆ।
ਸਵਾਉਣ ਤੋਂ ਡਰਦੇ ਆ।
ਆ ਗਊਆਂ 'ਚ ਖੜਾ ਦੋ ਬੜਾ ਆਪੇ ਸੂਈਆਂ, ਸੁੱਤੇ ਪਿਆ ਤੇ ਤੜਕੇ ਨੂੰ ਬੱਚੇ ਆਪ ਹੀ ਫੜੇ ਆ ਵੀ।
ਇਹ ਕਰਮ ਵਾਲੀਆਂ।
ਇਹਦਾ ਕਰਮ ਵਾਲੀਆਂ ਰਾਤ ਹੀ ਸੂ ਪੈਂਦੀਆਂ, ਐਵੇਂ ਵਹਿਮ ਹੀ ਹੁੰਦਾ ਆਪਾਂ ਨੂੰ ਬਈ ਡਾਕਟਰ ਰਾਤ ਨੂੰ ਸੱਦਣਾ ਪਊਗਾ।
ਸਹੀ ਗੱਲ ਆ, ਇਹਨਾਂ ਦਾ ਨਹੀਂ। ਹੂੰ ਹੂੰ ਹੂੰ
ਇਹਦਾ ਯਾਰ ਮਨ ਨੂੰ ਜੇ ਜਿੱਥੇ ਖੜਿਆ ਉੱਥੇ ਹੀ ਖੜ ਜਾਊਗਾ, ਜਿੱਥੇ ਛਲਕਾ ਲੇਗਾ ਛਲ ਛਲਕੀ ਜਾਊਗਾ।
ਉੱਥੇ ਹੀ ਖੜ ਜਾਣਾ ਜੀ। ਸਹੀ ਗੱਲ ਆ। ਇਹਦੀ ਜਾਇਜ਼ ਜੀ ਡਿਮਾਂਡ ਤਿੰਨ ਨੰਬਰ ਦੀ?
ਇਹਦਾ ਵੀਰੇ ਪੈਂਹਠ ਚੋਂ ਮਾਨਦਾਨ ਹੋਊਗਾ ਹਜ਼ਾਰ ਖੰਡ ਦਾ।
ਪੈਂਹਠ ਚੋਂ ਜੀ।
ਹਾਂਜੀ।
ਠੀਕ ਆ, ਵੱਡੀ ਆ ਬਾਕੀ।
ਬੈਠ ਚੰਗੀ ਆ, ਨਿੱਗਰ ਆ, ਭਾਰੀ ਆ ਵੱਛੀ।
ਨਿੱਗਰ। ਤੇ ਅੱਗੇ ਨਗ ਆ ਗਿਆ ਵੀਰੇ ਚਾਰ ਨੰਬਰ। ਇਹਦਾ ਸੂਆ ਵੀਰੇ?
ਇਹ ਰੀਜਨਲ ਦੂਜਾ ਸੂਆ ਸੂਣਾ ਵੀਰੇ ਵੱਛੀ ਨੇ।
ਠੀਕ ਆ, ਇਹਦਾ ਦੂਜਾ ਸੂਆ।
ਹਾਂਜੀ।
ਚਮਕ ਦਮਕ ਬਹੁਤ ਆ ਬੈਠ ਦੀ।
ਬਾਲੀ ਚੰਗੀ ਵੱਛੀ ਆ ਵੀਰੇ ਯਾਰ।
ਬਾਕੀ ਚੈੱਕ ਕਰ ਸਕਦੇ ਹੋ ਸੋਹਣਾ।
ਇਹਦਾ ਵੀਹ ਲੀਟਰ ਪਹਿਲੇ ਸੂਏ ਚ ਹੋਇਆ ਵੱਛੀ ਦਾ।
ਠੀਕ ਆ।
ਬਹੁਤ ਸੇਵਾ ਵਾਲੇ ਘਰੋਂ ਆਈ ਆ।
ਹਫ਼ਤੇ ਦਸਾਂ ਦਿਨਾਂ ਦੀ ਇਹ ਵੀ ਕੱਚੀ ਆ।
ਮੌਜ ਨਾਲ ਲੈ ਜੂ ਵੀਰੇ ਇਹਨਾਂ ਦਾ।
ਠੀਕ ਆ। ਥਣ ਸੋਹਣੇ ਸਾਈਜ਼ ਦਾ ਲੱਗਿਆ ਵਾ ਬਾਕੀ।
ਬਾਕੀ ਯਾਰ ਨਾ ਸਨੱਖ ਪਾਉਣਾ ਵੱਛੀ ਦਾ ਸਾਰੇ ਮਾਲ ਨਾਲ ਜ਼ਿਆਦੇ ਆ ਇਹਦਾ।
ਹਾਂ, ਸਨੱਖ ਪੁਣਾ ਸਾਰਿਆਂ ਨਾਲੋਂ ਜ਼ਿਆਦਾ ਸਨੱਖ ਪੁਣਾ।
ਹਾਂ, ਬਾਕੀ ਗੁੰਦੀ ਬਈ ਤੇਲ ਤੂਲ ਦਿੱਤਾ ਵਾ, ਐ ਨੀ ਸ਼ੀਸ਼ੇ ਨੂੰ ਚੌਂਕੂਗੀ, ਐਂ ਬਹਿ ਜੀ ਭਾਲੀ ਜਿਹੜੀ ਐ ਨੀ ਗਾ ਵੀ ਲੱਤ ਹਿਲਾ ਜੂ ਆਪਣਾ ਜਾਨਵਰ ਕੋਈ ਵੀ।
ਚਮਕ ਦੇਖਦੇ। ਲਓ ਜੀ। ਠੀਕ ਹੈ ਜੀ। ਆਏ ਨੀ ਵੀ ਖੁਸ਼ਕ ਜੀ ਨੀ ਗੀ।
ਮਾਰੀ ਮਗਰ ਥਣਾ ਦੇ ਲੈ ਹਾਏ ਪੁੱਤ।
ਲਓ ਕਰੋ ਚੈੱਕ ਹਵਾਨਾ ਵੀ।
ਲੈ ਥਾਣ ਦੇਖ, ਥਾਣ ਦੇਖ, ਹਰੇਕ ਕੁਛ ਹੋਣੀ ਉਹ ਚੱਲ।
ਪੂਰਾ ਟੌਪ ਦਾ ਥਣ, ਮੁੱਠੀ ਵਾਲਾ।
ਇਹ ਥਣੋਂ ਦਾ ਆਪਣਾ ਜਾਨਵਰ ਕੋਈ ਵੀ ਨੀ ਮਾੜਾ ਵੀਰ, ਸਾਰੀਆਂ ਹੀ ਚੰਗੀਆਂ।
ਠੀਕ ਆ। ਠੀਕ ਆ।
ਐਵੇਂ ਆਪਾਂ ਇੱਕ ਦੂਜੇ ਨੂੰ ਨਿੰਦੀ ਜਾ ਕੇ, ਸਾਰੀਆਂ ਆਪਦੇ ਥਾਂ ਤੇ ਚੰਗੀਆਂ।
ਉਹਦਾ ਫਾਇਦਾ, ਸਹੀ ਗੱਲ ਆ ਜੀ।
ਚੱਲ ਪੁੱਤ।
ਬਾਕੀ ਵੀਰੇ ਮੇਨ ਗੱਲ ਥਣਾਂ ਦੀ ਹੁੰਦੀ ਆ, ਉਹਦੀ ਗਾਰੰਟੀ ਆ।
ਬਾਕੀ ਯਾਰ ਨਾ ਇਹ ਸਵਾਦ ਹੀ ਨਾ ਆਏ ਮੁੱਠੀ ਨਾਲ ਚੋਣ ਦਾ ਨਾ, ਫਿਰ ਫਾਇਦਾ ਕੀ ਪੈਸੇ ਲਾਉਣ ਦਾ ਨਾ।
ਸਹੀ ਗੱਲ ਆ ਜੀ, ਇਹ ਤਾਂ ਗੱਲ ਹੈ। ਤਿੰਨ ਕੁ ਉਂਗਲਾਂ ਦਾ ਥਣ ਹੱਕ ਆ ਚਾਹੀਦਾ, ਫੇਰ ਹੀ ਫਾਇਦਾ। ਹੱਥੀ ਚਵਾਈ ਵਾਲਾ, ਚੱਲ ਜਿਹਦੇ ਕੋਲ ਮਸ਼ੀਨ ਆ ਉਹਦੇ ਕੋਲ ਵੱਖਰੀ ਗੱਲ ਆ ਜੀ, ਪਰ ਹੱਥੀ ਚਵਾਈ ਵਾਲੇ ਨੂੰ ਚਾਹੀਦਾ ਇਹਦਾ ਪੂਰਾ ਤਿੰਨ ਉਂਗਲਾਂ ਦਾ, ਸਾਢੇ ਤਿੰਨਾਂ ਦਾ ਤਾਂ ਭਲਾ ਹੋਵੇ ਚੰਗਾ ਬਈ, ਐ ਨਹੀਂ ਹੱਥ ਚ ਨਾ ਆਊਗਾ। ਇਹਦੀ ਡਿਮਾਂਡ ਜੀ?
ਇਹਦਾ ਵੀਰੇ ਮੁੱਲ ਕਰਾਉਣ ਦਾ ਆਪਣੇ ਪਚੱਤਰ ਕਰਾ ਲਓ, ਇਹ ਬਹੱਤਰ ਹਜ਼ਾਰ ਦੀ ਵੈੜ ਦਊਂਗਾ।
ਹੂੰ। ਅੱਛਾ, ਬਹੱਤਰ ਹਜ਼ਾਰ ਦੀ।
ਹਾਂਜੀ।
ਠੀਕ।
ਜਿਹਦਾ ਸੂਪ ਹੀ ਉਹਦੇ ਉਹਦੇ ਦਾ ਰੇਟ ਹੋਊਗਾ।
ਉਹਦੇ ਉਹਦੇ ਦਾ। ਇੱਕ ਬਾਈ ਕੋਲ ਸਾਰੀਆਂ ਵਹਿੜਾਂ ਨਾਲੋਂ ਵੱਡੀ ਵਹਿੜ ਆ।
ਆਹ ਤਾਂ ਵੀਰੇ ਫਾਰਮ ਦੀ ਵੈੜ ਹੀ, ਹਾਥੀ ਜਿੱਡੀ ਵੈੜ ਆ, ਕੋਈ ਛੋਟੀ ਨਾ ਕੋਈ ਭੈਣ ਭਰਾ ਸਮਝ ਲੈ ਇਹਨੂੰ।
ਕੱਦ ਕਾਠ ਵਾਲੀ। ਕੱਦ ਕੱਦ ਦੇ ਪੱਖ ਬਾਕੀਆਂ ਦਾ ਤਾਂ ਕੱਦ ਇੱਕੋ ਜਿਹਾ ਹੀ ਆ, ਉੱਨੀ ਇੱਕੀ ਦਾ ਫਰਕ ਆ, ਪਰ ਇਹਦਾ ਸਾਰਿਆਂ ਨਾਲੋਂ ਵੱਡਾ।
ਇਹਦਾ ਬਾਈ ਦੁੱਧ ਦਾ ਝੂਠ ਹੀ ਆ, ਝੂਠ ਵਾਲਾ ਕੰਮ ਆ, ਛੱਬੀ ਲੀਟਰ ਦੁੱਧ ਚਵਾਇਆ ਵਾ ਇਹਦਾ।
ਇਹਦਾ
ਹਾਂ, ਐਤਕੀ ਅਠਾਈ ਸਤਾਈ ਨੂੰ ਜਾਊਗੀ, ਤੀਹ ਨੂੰ ਵੀ ਜਾ ਸਕਦੀ ਜਾਈ ਬੜੇ।
ਕਿੰਨੇ ਦਿਨ ਲੈਂਦੀ ਆ?
ਇਹਦੇ ਵੀਰੇ ਸੱਤ ਨੂੰ ਨੌ ਮਹੀਨੇ ਪੂਰੇ ਆ।
ਸੱਤ ਤਰੀਕ ਨੂੰ।
ਹਾਂ ਬਈ, ਗਰਮੀ ਚ ਕੋਈ ਗੱਡੀ ਚੜ ਕੇ ਜਾਨਵਰ ਹਿੱਲ ਪਏ, ਹਜੇ ਤਾਂ ਸੂਣ ਵਾਲੇ ਕੋਈ ਤੋਂ ਪੁੜਿਆਂ ਤੋਂ ਐਟਰ ਕੀ ਪਈ ਆ।
ਬਾਕੀ
ਤੇ ਲੇਵੇ ਦੇ ਪਿੱਛੇ ਮਾਰਦੇ ਕੈਮਰਾ।
ਠੀਕ ਆ। ਲਓ ਕਰੋ।
ਤੇ ਥੋੜੀ ਜਿਹੀ ਇੱਕ ਪਾਸੇ ਭਾਲ ਜੀ ਹੋਏਗੀ ਆ, ਥਣਾ ਸਾਈਡ ਸੂਟ ਵਾਲਾ ਕੋਈ ਕੋਈ ਭੈਣ ਭਰਾ ਮੰਨੇ ਨਾ ਗੱਲ ਨੂੰ, ਹੁਣ ਹਜੇ ਭਾਲ ਹੈਗੀ ਆ, ਇਹ ਪਾਸੇ ਜ਼ਿਆਦੇ ਬਹਿੰਦੀ ਆ।
ਹੂੰ। ਠੀਕ ਆ। ਠੀਕ ਆ, ਉਹ ਬਹਿਣ ਬੂਣ ਉੱਠਣ ਨਾਲ ਹੋ ਜਾਂਦਾ।
ਹਾਂ, ਬਹਿਣ ਉੱਠਣ ਤੈਨੂੰ ਪਤਾ ਹੁਣ ਦੁੱਧ ਵਾਲੇ ਪਸ਼ੂ ਨੇ ਤਾਂ ਮਾੜੀ ਮੋਟੀ ਭਾਲ ਕਰਨੀ ਹੁੰਦੀ ਆ।
ਕਰਨੀ ਹੁੰਦੀ, ਕਿਉਂਕਿ ਬਈ ਹਵਾਨਾ ਵੱਡਾ ਹੁੰਦਾ ਇਹਨਾਂ ਦਾ, ਮਾੜਾ ਮੋਟਾ ਭਲ ਕਰ ਜਾਂਦਾ।
ਯਾਰ ਬਾਹਲਾ ਨੀ ਵੀਰੇ, ਮੈਂ ਕਹਿੰਦਾ ਚੱਲ ਆਪਾਂ ਸਤਾਈ ਅਠਾਈ ਲੀਟਰ ਨਾਰਮਲ ਚਵਾ ਦੂਗੀ ਬੈੜ।
ਹੱਕ ਆ ਦਿੰਦਾ ਵੀਰੇ। ਵੇਲ ਬਹੁਤ ਆ, ਕੱਦ ਵੀ ਬਹੁਤ ਆ ਤੇ ਵਜਨ ਵੀ ਪੂਰਾ ਚੰਗਾ। ਕੱਲਾ ਵੇਲ ਕੱਦ ਨਹੀਂ ਬਈ ਲਿੱਸੀ ਫਿੱਕੀ ਆ, ਵਜਨ ਵੀ ਪੂਰਾ ਚੰਗਾ ਜੀ। ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ। ਇੱਕ ਪਾਸੇ ਥੋੜੀ ਜਿਹੀ ਭਾਲ ਜ਼ਰੂਰ ਪਾਈ ਫਿਰਦੀ ਆ, ਪਰ ਥਣਾਂ ਦੇ ਸਾਈਜ਼ ਵੀ ਸੋਹਣੇ ਆ।
ਇਹਦਾ ਬਾਈ ਹੁਣ ਨਾ ਜਿਹੜਾ ਭੈਣ ਭਰਾ ਵੇਖੂਗਾ, ਸਕਰੀਨਸ਼ਾਟ ਮਾਰ ਲਿਓ ਵੀਡੀਓ ਚੱਲਦੀ ਤੇ, ਕੱਲ ਨੂੰ ਦੂਜੇ ਪਾਸੇ ਭਲ ਹੋਊਗੀ।
ਹਾਂ ਹੂੰ ਜੋ ਦੂਜੇ ਪਾਸੇ ਬਹਿ ਗਈ
ਹਾਂ, ਜਿਹੜੇ ਪਾਸੇ ਬਹਿ ਜਾਂਦੀ ਆ ਉਧਰ ਹੀ ਜਾ ਵੜੇਂਦੀ ਆ।
ਉਧਰ ਹੀ। ਬਾਕੀ ਇਹ ਪੋਲੀ ਭਾਲਾ ਨਾ, ਇਹਦਾ ਕੋਈ ਬੱਟਾ ਨਹੀਂ ਹੁੰਦਾ, ਜੇ ਕੜਰੀ ਹੋਵੇ ਫੇਰ ਆ।
ਲੇਵੇ ਵੱਲੋਂ ਆ ਓਕੇ ਆ ਵੈੜ। ਹਾਂ,
ਇਹ ਪੋਲੀ ਭਾਲਾ, ਚਾਹੇ ਤੁਸੀਂ ਆ ਕੇ ਚੈੱਕ ਕਰ ਲਿਓ, ਜਦੋਂ ਤਾਂ ਅਗਲਾ ਆ ਕੇ ਥਣ ਪਾਸ ਕਰੂਗਾ ਉਹਨੂੰ ਪਤਾ ਲੱਗ ਹੀ ਜਾਣਾ।
ਮਾੜੀ ਬੂਥੀ ਵਿਖਾਈ ਵੱਛੀ ਦੀ।
ਲਓ ਜੀ, ਫੇਸ ਕੁਆਲਿਟੀ ਠੀਕ
ਕਹਿਣ ਦਾ ਦੂਜਾ ਸੂਆ ਕਹਿ ਦਗੇ ਤੂੰ ਬੰਨੂ, ਅਗਲਾ ਤੀਜਾ ਸੂਆ ਵੈੜ ਨੇ ਸੂਣਾ ਨੇ। ਕੁਆਲਿਟੀ ਕੋਲ ਮੂੰਹ ਮੂੰਹ ਦੀ ਵੇਖਣੀ ਸੋਹਣੀ ਆ ਵੱਛੀ ਹੈ ਪੁੱਤ।
ਠੀਕ ਆ, ਸਹੀ ਗੱਲ ਹੈ। ਦੁੱਧ ਚੰਗਾ ਪਾਜੂ। ਤੇ ਇਹਦੀ ਡਿਮਾਂਡ ਫਿਰ ਕੱਚੀ ਕੱਚੀ ਦੀ?
ਇਹਦੀ ਯਾਰ ਵੀਰੇ ਡਿਮਾਂਡ ਜੇ ਫੋਨ ਤੇ ਕਰਨ ਲੱਗੇ ਤਾਂ ਬੜੀ ਵਧੀਆ ਗੱਲ ਆ।
ਇਹ ਕੱਚੀ ਆ ਹਜੇ, ਸਹੀ ਗੱਲ ਆ, ਕਿਉਂਕਿ ਵੱਡੀ ਵਹਿੜ ਆ।
ਵੈੜ ਯਾਰ ਕੱਚੀ ਆ, ਚੰਗੀ ਬਾੜੀ ਆ, ਰਿਪੋਰਟ ਬੜੀ ਚੰਗੀ ਆ ਵੈੜ ਦੀ।
ਠੀਕ ਆ,
ਆਈ ਵੀ ਜਮਾ ਘਰੋਂ ਹੀ ਆ, ਆਪਣੇ ਖਾਸ ਮਿੱਤਰ ਤੋਂ ਹੀ ਆਈ ਆ।
ਠੀਕ ਆ, ਜਾਣੀ ਗਾਰੰਟੀ ਵਾਲਾ ਕੰਮ ਹੀ ਆ।
ਹਾਂ, ਜੇ ਕੱਲ ਸੂਪੀ ਆਪਾਂ ਉੱਧਰ ਦਾ ਉੱਧਰ ਰੇਟ ਕਰਾਂਗੇ, ਕਿਉਂ ਕਹਿਣਾ ਵੱਡੀ ਵੈੜ ਵੀਰੇ ਵਪਾਰੀ ਭਰਾ ਆਪਣੇ ਤੋਂ ਲੈ ਜਾਂਦੇ ਆ, ਫਿਰ ਪਹੂ ਨਾ ਪਹੂ ਦਾ ਪਰਦਾ ਚੱਕਿਆ ਜਾਂਦਾ।
ਇਹ ਤਾਂ ਗੱਲ ਹੈ, ਪੜਦਾ ਚੱਕਿਆ।
ਹਾਂ ਬਈ, ਜਿਹੜੇ ਭੈਣ ਭਰਾ ਦੇ ਫਿੱਟ ਆਪਣਾ ਫੋਨ ਤੇ ਗੱਲ ਕਰ ਲਿਓ ਤੇ ਬਾਕੀ ਪਾਸੋਂ ਟਰਾਈ ਕਰ ਲਿਓ, ਪੰਜ ਦਸ ਦਾ ਫਾਇਦਾ ਮਿਲੂਗਾ ਆਪਣੇ ਘਰੇ ਆਉਣ।
ਠੀਕ ਠੀਕ ਆ, ਜਾਇਜ਼ ਹੀ ਹੋਊਗਾ।
ਹਾਂਜੀ,
ਠੀਕ ਆ ਵੀਰੇ। ਬਾਕੀ ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਤਸੱਲੀ ਪਰਖ ਚਾਹੇ ਬਾਈ ਦੇ ਘਰੇ ਆ ਕੇ ਕਰ ਲਿਓ, ਬੇਫਿਕਰ ਹੋ ਜਿਓ।
ਬਾਕੀ ਨਾ ਵੀਰੇ ਮੈਂ ਹਰੇਕ ਵੀਡੀਓ 'ਚ ਕਹਿਣਾ ਨਾ ਵੀ ਭੈਣ ਭਰਾ ਵੀ ਪੈਸੇ ਲਾਉਣੇ ਬਹੁਤ ਔਖੇ ਬਣਦੇ ਆ ਹਨਾ, ਤੇ ਬਈ ਇੱਥੇ ਆਓ, ਖੇਚਲ ਕਰੋ ਬਈ, ਜਿਹੜੀ ਚੀਜ਼ ਆਪਾਂ ਨਿਗਾਹ ਨਾਲ ਦੇਖ ਕੇ ਲੈ ਜਾਣੀ ਹੈ ਨਾ, ਉਹਦੇ ਨਾਲ ਦੀ ਰੀਸ ਨਹੀਂ।
ਹਾਂ, ਉਹ ਬਾਕੀ ਆਏ ਆ ਬਾਈ, ਜਦੋਂ ਆਪਾਂ ਰਕਮ ਲਾਉਣੀ ਪੰਜ ਸੱਤ ਸੌ ਦੇ ਤੇਲ ਨਾਲ ਗਾਂ ਨਹੀਂ ਮਹਿੰਗੀ ਹੋਣ ਲੱਗੇ ਜਾ ਕੇ ਲਿਆਉਂਦੇ ਆ।
ਹਾਂ, ਕਿਉਂਕਿ ਵੀਰੇ ਹੁਣ ਆਪਾਂ ਵੀ ਜਾ ਕੇ ਲਿਆਉਣੇ ਅਗਲੇ ਦੇ ਘਰੋਂ ਹਨਾ, ਆਪਾਂ ਆਨਲਾਈਨ ਤਾਂ ਆਪਾਂ ਵੀ ਨਹੀਂ ਮੰਗਵਾਉਂਦੇ ਬਈ।
ਇਹ ਤਾਂ ਗੱਲ ਹੈਗੀ ਆ।
ਆਪਾਂ ਤਾਂ ਹਰੇਕ ਨੂੰ ਕਹਿੰਦੇ ਆ ਵੀਰੇ ਹਨਾ, ਬਾਅਦ ਚ ਫੋਨ ਲਾਉਣ ਨਾਲੋਂ ਬਈ ਆਪਦੀ ਤਸੱਲੀ ਘਰੇ ਆ ਕੇ ਕਰਿਆ ਕਰੋ, ਭਾਵੇਂ ਜੇ ਨਹੀਂ ਪਰਖ ਕਿਸੇ ਚੰਗੇ ਨੂੰ ਜਾਣਕਾਰ ਨੂੰ ਨਾਲ ਲਿਆ ਕਰੋ, ਭੈਣ ਭਰਾ ਨੂੰ ਕਿਸੇ ਨੂੰ ਹਨਾ।
ਬਾਅਦ ਚ ਇਹ ਗੱਲ ਹੈ, ਸਹੀ ਗੱਲ ਹੈ ਜੀ।
ਬਈ ਆਪ ਪੈਸੇ ਬਹੁਤ ਔਖੇ ਭਰਾਓ ਬਣਦੇ ਆ, ਗਰਮੀ ਦਾ ਮੌਸਮ ਹਨਾ, ਬਈ ਆਪਦਾ ਨਿਗਾਹ ਨਾਲ ਪਸ਼ੂ ਦੇਖ ਕੇ ਲੈ ਕੇ ਜਾਇਆ ਕਰੋ।
ਹੂੰ, ਇਹ ਤਾਂ ਗੱਲ ਹੈਗੀ ਹੈ। ਬਾਕੀ ਧੰਨਵਾਦ।
ਹਾਂ, ਸਤਿ ਸ੍ਰੀ ਅਕਾਲ ਬਾਈ।